ਵਿੱਚ ਐਂਟਰੀ। ਸੋ ਵੱਡਾ ਫੇਰਬਦਲ ਕੀਤਾ ਗਿਆ। ਜਲੰਧਰ ਤੋਂ ਵਿਧਾਇਕ ਮਹਿੰਦਰ ਭਗਤ ਦੀ ਹੋ ਸਕਦੀ ਹੈ ਐਂਟਰੀ ਕੈਬਨਿਟ ਵਿੱਚ। ਸੋ ਮਾਨ ਸਰਕਾਰ ਦੇ ਵੱਲੋਂ ਵੱਡਾ ਫੇਰਬਦਲ ਕੀਤਾ ਗਿਆ। ਸੋ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ, ਜਿੱਥੇ ਕਿ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਕੀਤਾ ਗਿਆ ਹੈ। ਸੋ ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ, ਨਵੇਂ ਚਿਹਰਿਆਂ ਦੀ ਐਂਟਰੀ ਹੋ ਸਕਦੀ ਹੈ। ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ। ਸੋ ਨਵੇਂ ਚਿਹਰਿਆਂ ਦੀ ਕੈਬਨਿਟ ਦੇ ਵਿੱਚ ਐਂਟਰੀ ਹੋ ਸਕਦੀ ਹੈ। ਸੋ ਇਹ ਵੱਡਾ ਫੇਰਬਦਲ ਮਾਨ ਕੈਬਨਿਟ ਦੇ ਵਿੱਚ, ਜਲੰਧਰ ਤੋਂ ਵਿਧਾਇਕ ਮੋਹਿੰਦਰ ਭਗਤ ਦੀ ਐਂਟਰੀ ਹੋ ਸਕਦੀ ਹੈ। ਸੋ ਕੱਲ ਮਾਨ ਕੈਬਨਿਟ ਦਾ ਵਿਸਤਾਰ ਹੋਵੇਗਾ, ਨਵੇਂ ਚਿਹਰਿਆਂ ਦੀ ਐਂਟਰੀ, ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ। ਸੋ ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਹੋਵੇਗਾ। ਸੋ ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ, ਨਵੇਂ ਚਿਹਰਿਆਂ ਦੀ ਹੋ ਸਕਦੀ ਹੈ ਕੈਬਨਿਟ ਦੇ ਵਿੱਚ ਐਂਟਰੀ। ਸੋ ਵੱਡਾ ਫੇਰਬਦਲ ਕੱਲ ਹੋਵੇਗਾ। ਜਲੰਧਰ ਤੋਂ ਵਿਧਾਇਕ ਮੋਹਿੰਦਰ ਭਗਤ ਦੀ ਇਸ ਦੇ ਵਿੱਚ ਐਂਟਰੀ ਹੋ ਸਕਦੀ ਹੈ ਕੈਬਨਿਟ ਦੇ ਵਿੱਚ। ਸੋ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ, ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ। ਸੋ ਕੱਲ ਕੈਬਨਿਟ ਦੇ ਵਿੱਚ ਇਹ ਵੱਡਾ ਫੇਰਬਦਲ ਹੋਵੇਗਾ, ਨਵੇਂ ਚਿਹਰਿਆਂ ਦੀ ਐਂਟਰੀ ਹੋਵੇਗੀ। ਸੋ ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ, ਸੂਤਰਾਂ ਦੇ ਹਵਾਲੇ ਤੋਂ ਖਬਰ, ਇਹ ਵੱਡਾ ਫੇਰਬਦਲ ਹੋ ਸਕਦਾ ਹੈ। ਸੋ ਇਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ, ਨਵੇਂ ਚਿਹਰੇ ਦੀ ਐਂਟਰੀ ਹੋ ਸਕਦੀ ਹੈ। ਸੋ ਵੱਡੀ ਖਬਰ ਜੀ, ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਹਾਂ ਬਿਲਕੁਲ, ਦੇਖੋ ਪਰਮ, ਗੱਲ ਕਰੀਏ ਤੇ ਕੱਲ ਜਿਹੜੀ ਇੱਕ ਅਹਿਮ ਜਿਹੜਾ ਜਲੰਧਰ ਦੇ ਜਲੰਧਰ ਲੋਕਾਂ ਵਾਸਤੇ ਇੱਕ ਅਹਿਮ ਜਿਹੜੀ ਹੈ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਜਿਹੜੇ ਨੇ ਮਹਿੰਦਰ ਭਗਤ ਜਿਹੜੇ ਨੇ ਕਿ ਜਿਮਨੀ ਚੋਣ ਜਿੱਤੇ ਸੀ, ਉਹਨਾਂ ਨੂੰ ਜਿਹੜਾ ਵਾ ਕੱਲ ਕੈਬਨਿਟ ਦੇ ਵਿੱਚ ਜਿਹੜਾ ਵਾ ਮੰਤਰੀ ਪਦ ਤੇ ਜਿਹੜਾ ਵਾ ਰੈਂਕ ਜਿਹੜਾ ਵਾ ਬਣਾਇਆ ਜਾ ਸਕਦਾ ਵਾ।
ਜੀ
ਇਹ ਸਭ ਤੋਂ ਵੱਡੀ ਜਿਹੜੀ ਖਬਰ ਜਲੰਧਰ ਤੋਂ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਇਹ ਖਬਰ ਆ ਰਹੀ ਹੈ ਕਿ ਮਹਿੰਦਰ ਭਗਤ ਨੂੰ ਜਿਹੜਾ ਵਾ ਕੱਲ ਕੈਬਨਿਟ ਦੇ ਵਿੱਚ ਅਹੁਦਾ ਦਿੱਤਾ ਜਾ ਸਕਦਾ, ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ ਵਾ। ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਜਿਮਨੀ ਚੋਣ ਸੀ ਉਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਲੰਧਰ ਦੇ ਵਿੱਚ ਜਦੋਂ ਉਹਨਾਂ ਨੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ, ਜਲੰਧਰ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਵੀ ਜਦੋਂ ਵੀ ਇਹਨਾਂ ਨੂੰ ਤੁਸੀਂ ਭਾਰੀ ਜਿਹੜੀਆਂ ਵੋਟਾਂ ਨਾਲ ਜਿਤਾਓ ਤੇ ਮੈਂ ਇਹਨਾਂ ਨੂੰ ਮੰਤਰੀ ਬਣਾਵਾਂਗਾ।
ਜੀ
ਤੇ ਹੁਣ ਜਿਹੜੇ ਭਗਵੰਤ ਮਾਨ ਆਪਣਾ ਦੂਜਾ ਵਾਅਦਾ ਜਿਹੜਾ ਵਾ ਕਿ ਜਲੰਧਰ ਦੀ ਜਨਤਾ ਨਾਲ ਪੂਰਾ ਕਰਨ ਜਾ ਰਹੇ ਨੇ ਕਿ ਕੱਲ ਜਿਹੜੀ ਕੈਬਨਿਟ ਦੀ ਮੀਟਿੰਗ ਹੋਏਗੀ ਉਹਦੇ ਵਿੱਚ ਜਿਹੜਾ ਵਾ ਮਹਿੰਦਰ ਭਗਤ ਨੂੰ ਜਿਹੜਾ ਵਾ ਕੈਬਨਿਟ ਦੇ ਵਿੱਚ ਜਿਹੜੀ ਹੈ ਸਥਾਨ ਦਿੱਤਾ ਜਾਏਗਾ। ਔਰ ਜਲੰਧਰ ਵਾਸੀਆਂ ਵਾਸਤੇ ਸਭ ਤੋਂ ਵੱਡੀ ਇੱਕ ਅਹਿਮ ਇਹੀ ਖਬਰ ਹੋਏਗੀ ਕਿ ਕੱਲ ਜਿਹੜੇ ਨੇ ਮਹਿੰਦਰ ਭਗਤ ਨੂੰ ਜਿਹੜਾ ਵਾ ਮੰਤਰੀ ਕੈਬਨਿਟ ਮੰਤਰੀ ਦੇ ਵਿੱਚ ਜਿਹੜਾ ਵਾ ਜਗ੍ਹਾ ਦਿੱਤੀ ਜਾਏਗੀ। ਉਹਦੇ ਵਿੱਚ ਉਹਨਾਂ ਦੀ ਜਿਹੜੀ ਲਗਭਗ ਮੋਹਰ, ਜੋ ਸਾਨੂੰ ਸੂਤਰ ਦੱਸਦੇ ਨੇ ਕਿ ਲਗਭਗ ਮੋਹਰ ਜਿਹੜੀ ਲੱਗ ਚੁੱਕੀ ਹੈਗੀ ਹੈ ਮਹਿੰਦਰ ਭਗਤ ਦੇ ਉੱਤੇ ਕਿ ਉਹਨਾਂ ਨੂੰ ਕੱਲ ਕੈਬਨਿਟ ਦੇ ਵਿੱਚ ਜਿਹੜੀ ਹੈ ਜਗ੍ਹਾ ਦਿੱਤੀ ਜਾਏਗੀ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜਾ ਵਾਅਦਾ ਸੀਐਮ ਪੰਜਾਬ ਭਗਵੰਤ ਮਾਨ ਨੇ ਜਲੰਧਰ ਦੀ ਜਨਤਾ ਨਾਲ ਕੀਤਾ ਸੀ ਜਿਮਨੀ ਚੋਣ ਦੇ ਸਮੇਂ, ਉਹ ਹੁਣ ਜਿਹੜਾ ਵਾ ਦੂਜਾ ਵਾਅਦਾ ਪੂਰਾ ਕਰਨ ਜਾ ਰਹੇ ਨੇ ਕਿ ਪਹਿਲਾ ਵਾਅਦਾ ਇਹ ਸੀ ਕਿ ਹਫ਼ਤੇ ਦੇ ਦੋ ਦਿਨ ਜਿਹੜਾ ਵਾ ਜਲੰਧਰ ਰਹਿਣਗੇ ਤੇ ਜਲੰਧਰ ਤੋਂ ਸਰਕਾਰ ਚੱਲੇਗੀ।
ਜੀ ਜੀ ਬਿਲਕੁਲ
ਉਹ ਦੂਜਾ ਵਾਅਦਾ ਉਹਨਾਂ ਨੇ ਇਹ ਕੀਤਾ ਸੀ ਕਿ ਇਹਨਾਂ ਨੂੰ ਤੁਸੀਂ ਭਾਰੀ ਜਿਹੜੀ ਹੈ ਵੋਟਾਂ ਨਾਲ ਜਿਤਾਓ ਤੇ ਮੈਂ ਇਹਨਾਂ ਨੂੰ ਜਿਹੜਾ ਵਾ ਮੰਤਰੀ ਪਦ ਦੇਵਾਂਗਾ। ਤੇ ਉਹ ਵੀ ਜਿਹੜਾ ਹੁਣ ਆਪਣਾ ਵਾਅਦਾ ਜਿਹੜਾ ਕੱਲ ਜਿਹੜਾ ਵਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜਾ ਨਾ ਪੂਰਾ ਕਰਨ ਜਾ ਰਹੇ ਨੇ। ਤੇ ਕਿਤੇ ਨਾ ਕਿਤੇ ਜਲੰਧਰ ਦੇ ਲੋਕਾਂ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਹੈ ਇਹ ਖੁਸ਼ੀ ਦੀ ਖਬਰ ਹੋਏਗੀ ਕਿ ਅਗਰ ਪਹਿਲੇ ਮੰਤਰੀ ਜਿਹੜੇ ਨੇ ਉਹ ਬਲਕਾਰ ਸਿੱਧੂ ਜਿਹੜੇ ਨੇ, ਬਲਕਾਰ ਸਿੰਘ ਜਿਹੜੇ ਨੇ, ਉਹ ਜਲੰਧਰ ਕਰਤਾਰਪੁਰ ਤੋਂ ਜਿੱਤ ਕੇ ਜ਼ਿਲ੍ਹੇ ਜਲੰਧਰ ਤੋਂ ਉਹਨਾਂ ਨੂੰ ਮੰਤਰੀ ਪਦ ਦਿੱਤਾ ਗਿਆ ਵਾ, ਤੇ ਦੂਜੇ ਜਿਹੜੇ ਨੇ ਹੁਣ ਮਹਿੰਦਰ ਭਗਤ ਦੀ ਜਿਹੜੀ ਹੈ ਲਗਭਗ ਜਗ੍ਹਾ ਤੈਅ ਹੋ ਚੁੱਕੀ ਹੈ, ਉਹਨਾਂ ਨੂੰ ਵੀ ਕੱਲ੍ਹ ਜਿਹੜਾ ਵਾ ਮੰਤਰੀ ਦੇ ਅਹੁਦੇ ਦੇ ਨਾਲ ਜਿਹੜਾ ਵਾ ਨਵਾਜਿਆ ਨਵਾਜਿਆ ਜਾਏਗਾ। ਇਹ ਸਭ ਤੋਂ ਵੱਡੀ ਜਿਹੜੀ ਸੂਤਰਾਂ ਤੋਂ ਜਿਹੜੀ ਖਬਰ ਆ ਰਹੀ ਹੈਗੀ ਹੈ। ਔਰ ਪਰ ਇਹ ਵੀ ਮੈਂ ਦੱਸਣਾ ਚਾਹਾਂਗਾ ਕਿ ਸਾਡੀ ਜਿਹੜੀ ਹੈ ਮਹਿੰਦਰ ਭਗਤ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਅਸੀਂ ਕਾਫੀ ਗੱਲ ਕਰਨ ਦੀ ਕੋਸ਼ਿਸ਼ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਨੇ ਦੇ ਵਿੱਚ ਜਿਹੜੀ ਖੁਸ਼ੀ ਤੇ ਜ਼ਰੂਰ ਹੈ, ਪਰ ਸਿਰਫ ਹਾਲੇ ਦੱਸਣਾ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਜਿਹੜਾ ਵਾ ਕੱਲ੍ਹ ਮੰਤਰੀ ਪਦ ਦਿੱਤਾ ਜਾ ਰਿਹਾ ਵਾ, ਪਰ ਖੁਸ਼ੀ ਜ਼ਰੂਰ ਆ।
ਜੀ
ਉਹ ਕਹਿੰਦੇ ਦੇਖੋ ਜੀ ਕੱਲ੍ਹ ਸਮੇਂ ਆਏਗਾ, ਤੁਹਾਡੇ ਸਾਹਮਣੇ ਸਭ ਕੁਝ ਆ ਜਾਏਗਾ। ਅਗਰ ਇੱਥੋਂ ਬਿਲਕੁਲ ਇਹ ਕਲੀਅਰ ਹੈ ਕਿ ਉਹਨਾਂ ਨੂੰ ਜਿਹੜਾ ਵਾ ਲਗਭਗ ਇਹ ਪਤਾ ਲੱਗ ਚੁੱਕਾ ਵਾ ਵੀ ਉਹਨਾਂ ਨੂੰ ਕੱਲ੍ਹ ਜਿਹੜਾ ਕੈਬਨਿਟ ਮੰਤਰੀ ਦੇ ਵਿੱਚ ਜਿਹੜੀ ਜਗ੍ਹਾ ਦਿੱਤੀ ਜਾਏਗੀ, ਔਰ ਉਹਨਾਂ ਦਾ ਜਿਹੜਾ ਵਾ ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਵਾ ਖੁਸ਼ੀ ਦਾ ਮਾਹੌਲ ਜਿਹੜਾ ਅੰਦਰ ਅੰਦਰ ਜਿਹੜਾ ਵਾ ਇਹ ਚੱਲ ਰਿਹਾ ਹੈਗਾ ਵਾ। ਪਰ ਦੂਜੇ ਪਾਸੇ ਇਹ ਹੈ ਕਿ ਸੂਤਰ ਜਿਹੜੇ ਨੇ ਇਹ ਬਿਲਕੁਲ ਕਲੀਅਰ ਕਰ ਚੁੱਕੇ ਨੇ ਕਿ ਜਿਹੜੀ ਕੈਬਨਿਟ ਦੇ ਵਿੱਚ ਇਹਨਾਂ ਦੀ ਮੋਹਰ ਜਿਹੜੀ ਹੈ ਲੱਗ ਚੁੱਕੀ ਹੈ ਮਹਿੰਦਰ ਭਗਤ ਦੇ ਨਾਮ ਦੇ ਉੱਤੇ, ਔਰ ਕੱਲ੍ਹ ਜਿਹੜਾ ਕੈਬਨਿਟ ਦਾ ਵਿਸਤਾਰ ਹੋਏਗਾ ਉਹਦੇ ਵਿੱਚ ਨਵਾਂ ਚਿਹਰਾ ਜਿਹੜੇ ਜਾਣਗੇ ਉਹ ਮਹਿੰਦਰ ਭਗਤ ਜਿਹੜੇ ਨੇ ਜਲੰਧਰ ਤੋਂ ਵੈਸਟ ਤੋਂ ਜਿਹੜੇ ਨੇ ਜਿਮਨੀ ਚੋਣ ਜਿੱਤੇ ਨੇ, ਉਹਨਾਂ ਨੂੰ ਜਿਹੜਾ ਵਾ ਮੰਤਰੀ ਪਦ ਦੇ ਨਾਲ ਜਿਹੜਾ ਕੱਲ੍ਹ ਨਵਾਜਿਆ ਜਾਵੇਗਾ। ਜੀ ਜੀ ਪਰਮ।
ਜੀ ਬਿਲਕੁਲ, ਕੈਬਨਿਟ ਦਾ ਕੱਲ ਵਿਸਤਾਰ ਹੋਵੇਗਾ ਪੰਜਾਬ ਕੈਬਨਿਟ ਕੈਬਨਿਟ ਦੇ ਵਿੱਚ। ਸੋ ਵੱਡੀ ਖਬਰ ਹੈ ਕਿ ਨਵੇਂ ਚਿਹਰੇ ਆ ਸਕਦੇ ਨੇ। ਸੋ ਹੋਰ ਕਿਹੜੇ-ਕਿਹੜੇ ਚਿਹਰੇ ਨੇ? ਇੱਕ ਤਾਂ ਮੋਹਿੰਦਰ ਭਗਤ, ਜਿੱਥੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੋਹਰ ਲੱਗ ਚੁੱਕੀ ਉਹਨਾਂ ਦੇ ਨਾਮ ਤੇ, ਕੈਬਨਿਟ ਦੇ ਵਿੱਚ ਐਂਟਰੀ ਹੋ ਸਕਦੀ ਹੈ। ਸੋ ਹੋਰ ਕਿਹੜੇ ਨੇ ਜਿਹੜੇ ਕਿ ਵੱਡੇ ਚਿਹਰੇ ਉਹ ਕੈਬਨਿਟ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ?
ਹਾਂ ਬਿਲਕੁਲ, ਦੇਖੋ ਗੱਲ ਕਰੀਏ ਤਾਂ ਜਲੰਧਰ ਤੋਂ ਤੇ ਲਗਭਗ ਤੈਅ ਹੋ ਚੁੱਕਾ ਵਾ ਕਿ ਮਹਿੰਦਰ ਭਗਤ ਜਿਹੜੇ ਦੇ ਕੈਬਨਿਟ ਦੇ ਵਿੱਚ ਉਹਨਾਂ ਨੂੰ ਤੇ ਜਗ੍ਹਾ ਬਣਦੀ ਹੋਈ ਦਿਖਾਈ ਦੇ ਰਹੀ ਹੈ, ਪਰ ਦੂਜੇ ਪਾਸੇ ਜਿਹੜਾ ਵਾ ਸਾਨੂੰ ਵੀ ਪਤਾ ਲੱਗਦਾ ਵਾ ਵੀ ਕਿਸੇ ਔਰਤ ਦੀ ਵੀ ਜਿਹੜੀ ਐਂਟਰੀ ਜਿਹੜੀ ਆ ਹੁਣ ਜਿਹੜੀ ਆ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਉਹਨਾਂ ਨੂੰ ਵੀ ਜਿਹੜਾ ਵਾ ਮੰਤਰੀ ਪਦ ਦੇ ਨਾਲ ਪਦ ਦੇ ਨਾਲ ਕੱਲ੍ਹ ਜਿਹੜਾ ਨਵਾਜਿਆ ਜਾ ਸਕਦਾ ਹੈਗਾ ਵਾ, ਕਿਉਂਕਿ ਭਗਵੰਤ ਸਿੰਘ ਮਾਨ ਜਿਹੜੇ ਨੇ ਹੁਣ ਆਪਣੀ ਜਿਹੜੀ ਹੈ ਕੈਬਨਿਟ ਦੇ ਵਿੱਚ ਕਾਫੀ ਜਿਹੜੇ ਨੇ ਨਵੇਂ ਚਿਹਰਿਆਂ ਨੂੰ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ। ਕਿਉਂਕਿ ਅਗਰ ਗੱਲ ਕਰ ਲੈਂਦੇ ਹਾਂ ਤੇ ਦੂਜੇ ਪਾਸੇ ਮੀਤ ਹੇਅਰ ਦੀ ਗੱਲ ਕਰੀਏ ਤੇ ਮੀਤ ਹੇਅਰ ਦੀ ਵੀ ਜਿਹੜੀ ਜਗ੍ਹਾ ਖਾਲੀ ਹੋ ਚੁੱਕੀ ਹੈਗੀ ਆ, ਉਹ ਉਹਨਾਂ ਦੀ ਜਗ੍ਹਾ ਤੇ ਵੀ ਕਿਸੇ ਨਾ ਕਿਸੇ ਨੂੰ ਜਿਹੜਾ ਕੈਬਨਿਟ ਮੰਤਰੀ ਦੇ ਵਿੱਚ ਜਗ੍ਹਾ ਦਿੱਤੀ ਜਾਣੀ ਹੈਗੀ ਆ, ਕਿਉਂਕਿ ਉਹ ਹੁਣ ਐਮਪੀ ਬਣ ਚੁੱਕੇ ਨੇ, ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ, ਉਹ ਪਹਿਲਾਂ ਮੰਤਰੀ ਸੀ, ਹੁਣ ਉਹਨਾਂ ਦੀ ਜਗ੍ਹਾ ਤੇ ਵੀ ਕਿਸੇ ਨੂੰ ਜਿਹੜਾ ਵਾ ਕੈਬਨਿਟ ਦੇ ਵਿੱਚ ਮੰਤਰੀ ਬਣਾਇਆ ਜਾਏਗਾ।
ਜੀ
ਤੇ ਕਿਤੇ ਨਾ ਕਿਤੇ ਹੁਣ ਜਿਹੜਾ ਵਾ ਇੱਕ ਔਰਤ ਜਿਹੜੀ ਆ ਔਰਤ ਦੀ ਜਿਹੜੀ ਆ ਉਹ ਉਹ ਆਵਾਜ਼ ਆ ਰਹੀ ਆ ਵੀ ਉਹਨਾਂ ਨੂੰ ਵੀ ਜਿਹੜਾ ਵਾ ਹੁਣ ਇਸ ਤਰ੍ਹਾਂ ਜਿਹੜੀ ਆ ਕੈਬਨਿਟ ਮੰਤਰੀ ਦਾ ਅਹੁਦਾ ਦਿੱਤਾ ਜਾ ਸਕਦਾ ਵਾ, ਤੇ ਕਿਤੇ ਨਾ ਕਿਤੇ ਹੁਣ ਮੰਤਰੀ ਪਦ ਜਿਹੜਾ ਵਾ ਇੱਕ ਔਰਤ ਨੂੰ ਵੀ ਜਿਹੜਾ ਵਾ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਲਗਭਗ ਉਹ ਵੀ ਜਿਹੜੀ ਕੈਬਨਿਟ ਦੇ ਵਿੱਚ ਉਹਨਾਂ ਦੀ ਵੀ ਜਿਹੜੀ ਆ ਮੋਹਰ ਲੱਗ ਚੁੱਕੀ ਹੈਗੀ ਹੈ, ਕਿਉਂਕਿ ਭਗਵੰਤ ਸਿੰਘ ਮਾਨ ਅਗਰ ਗੱਲ ਕਰੀਏ ਤੇ ਦਿੱਲੀ ਗਏ ਸੀ, ਦਿੱਲੀ ਸਾਰੀ ਜਿਹੜੀ ਉਹਨਾਂ ਦੀ ਜਿਹੜੀ ਹੈ ਪੂਰੀ ਰੂਪਰੇਖਾ ਤਿਆਰ ਹੋ ਚੁੱਕੀ ਹੈ, ਕਿਹਨੂੰ ਕਿਹਨੂੰ ਜਿਹੜਾ ਵਾ ਮੰਤਰੀ ਲਾਣਾ ਹੈਗਾ ਵਾ, ਕਿਹੜੇ ਕਿਹੜੇ ਚਿਹਰੇ ਜਿਹੜੇ ਨੇ ਨਵੇਂ ਲਿਆਣੇ ਨੇ, ਉਹ ਲਗਭਗ ਸਾਰਾ ਜਿਹੜਾ ਵਾ ਤੈਅ ਹੋ ਚੁੱਕਾ ਵਾ। ਕੱਲ੍ਹ ਸਿਰਫ ਹੁਣ ਜਿਹੜੀ ਆ ਐਲਾਨ ਹੋਣਾ ਜਿਹੜਾ ਵਾ ਬਾਕੀ ਰਹਿ ਗਿਆ ਵਾ। ਕੱਲ੍ਹ ਜਦੋਂ ਕੈਬਨਿਟ ਦੀ ਮੀਟਿੰਗ ਹੋਏਗੀ ਉਹਦੇ ਵਿੱਚ ਜਿਹੜਾ ਵਾ ਐਲਾਨ ਵੀ ਕਰ ਦਿੱਤਾ ਜਾਏਗਾ ਵੀ ਕਿਹੜੇ ਕਿਹੜੇ ਜਿਹੜੇ ਨੇ ਜੋ ਜੋ ਸੂਤਰਾਂ ਤੋਂ ਸਾਨੂੰ ਆਈ ਆ ਵੀ ਇੱਕ ਮਹਿੰਦਰ ਭਗਤ ਦਾ ਨਾਮ ਜਿਹੜਾ ਲਗਭਗ ਤੈਅ ਹੋ ਚੁੱਕਾ ਵਾ।
ਜੀ ਬਿਲਕੁਲ, ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ, ਮਹਿਲਾ ਵੀ ਸ਼ਾਮਿਲ ਹੋ ਸਕਦੀ ਹੈ ਕੈਬਨਿਟ ਦੇ ਵਿੱਚ। ਜੀ ਨਰਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ, ਨਵੇਂ ਚਿਹਰੇ ਨੇ ਜਿਨ੍ਹਾਂ ਦੀ ਐਂਟਰੀ ਹੋ ਸਕਦੀ ਹੈ। ਮੋਹਿੰਦਰ ਭਗਤ ਦੇ ਨਾਮ ਤੇ ਮੋਹਰ ਲੱਗ ਚੁੱਕੀ ਹੈ। ਸਮੀਥਿਆ ਦੀ ਜਗ੍ਹਾ ਵੀ ਖਾਲੀ ਹੈ, ਜਿਹੜੇ ਕਿ ਉਹਨਾਂ ਤੇ ਵੀ ਕਿਸੇ ਮਹਿਲਾ ਦਾ ਵੀ ਦੱਸਿਆ ਜਾ ਰਿਹਾ ਹੈ ਕਿ ਜਿਹੜੀ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਮਹਿਲਾ ਨੂੰ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ।
ਸੋ ਕੁਲਵੀਰ ਦੀਵਾਨ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ ਇਸੇ ਖਬਰ ਤੇ। ਸੋ ਕੁਲਵੀਰ, ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ, ਨਵੇਂ ਚਿਹਰਿਆਂ ਦੀ ਐਂਟਰੀ ਹੋ ਸਕਦੀ ਹੈ। ਜੀ, ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ? ਕਿਹਾ ਜਾ ਰਿਹਾ ਹੈ ਕਿ ਮਹਿਲਾ ਨੂੰ ਵੀ ਸ਼ਾਮਿਲ ਕੀਤਾ ਜਾ ਸਕਦਾ ਹੈ।
ਦੇਖੋ, ਬਿਲਕੁਲ ਸੂਤਰ ਜਿਹੜੇ ਜਾਣਕਾਰੀ ਦੇ ਰਹੇ ਨੇ ਕਿ ਕੱਲ ਪੰਜ ਵਜੇ ਦਾ ਪ੍ਰੋਗਰਾਮ ਰਾਜ ਭਵਨ ਦੇ ਵਿੱਚ ਰੱਖਿਆ ਗਿਆ ਹੈ ਤੇ ਇਹ ਜਾਣਕਾਰੀ ਜਿਹੜੀ ਹੈਗੀ ਹੈ ਅਜੇ ਸੂਤਰਾਂ ਤੋਂ ਹੀ ਸਾਹਮਣੇ ਆ ਰਹੀ ਹੈ।
ਜੀ
ਤੇ ਚਾਰ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਦੀ ਛੁੱਟੀ ਹੋ ਸਕਦੀ ਹੈ ਤੇ ਉਹਨਾਂ ਦੀ ਜਗ੍ਹਾ ਤੇ ਨਵੇਂ ਜਿਹੜੇ ਕੈਬਨਿਟ ਵਜ਼ੀਰ ਜਿਹੜੇ ਹੈਗੇ ਨੇ ਉਹ ਬਣਾਏ ਜਾ ਸਕਦੇ ਨੇ। ਤੇ ਖਾਸ ਤੌਰ ਤੇ ਕਿਉਂਕਿ ਜਿਹੜੇ ਗੁਰਮੀਤ ਮੀਤ ਹੇਅਰ ਨੇ, ਜਿਹੜੇ ਕਿ ਖੇਡ ਮੰਤਰੀ ਸਨ, ਉਹਨਾਂ ਉਹ ਹੁਣ ਸਾਂਸਦ ਬਣ ਚੁੱਕੇ ਨੇ, ਉਹਨਾਂ ਦੀ ਕੁਰਸੀ ਵੀ ਜਿਹੜੀ ਹੈਗੀ ਹੈ ਉਹ ਖਾਲੀ ਹੋ ਚੁੱਕੀ ਹੈ। ਇਸ ਕਰਕੇ ਇਸ ਇਸ ਡਿਪਾਰਟਮੈਂਟ ਦੇ ਮਿਨਿਸਟਰ ਦਾ ਬਣਾਇਆ ਜਾਣਾ ਵੀ ਬਾਕੀ ਸੀ, ਪਰੰਤੂ ਹੁਣ ਜਿਸ ਤਰ੍ਹਾਂ ਦੇ ਨਾਲ ਖਬਰ ਮਿਲ ਰਹੀ ਹੈ ਕਿ ਕੱਲ ਪੰਜ ਵਜੇ ਰਾਜ ਭਵਨ ਦੇ ਵਿੱਚ ਇਹ ਮੰਤਰੀ ਜਿਹੜੇ ਹੈਗੇ ਨੇ ਇਹ ਸਹੁੰ ਚੁੱਕਣਗੇ। ਚਾਰ ਕੈਬਨਿਟ ਮਿਨਿਸਟਰ ਜਿਹੜੇ ਹੈਗੇ ਨੇ ਉਹਨਾਂ ਦੀ ਛੁੱਟੀ ਵੀ ਹੋ ਸਕਦੀ ਹੈ, ਯਾਨੀ ਉਹਨਾਂ ਦੀ ਥਾਂ ਤੇ ਨਵੇਂ ਜਿਹੜੇ ਮਿਨਿਸਟਰ ਨੇ ਉਹ ਬਣਾਏ ਜਾ ਜਾ ਸਕਦੇ ਨੇ।
ਜੀ ਇਹ ਵੱਡਾ ਫੇਰਬਦਲ ਕੀਤਾ ਜਾ ਰਿਹਾ ਹੈ, ਕੱਲ ਕੈਬਨਿਟ ਦਾ ਵਿਸਤਾਰ ਹੋਵੇਗਾ। ਸੋ ਕੀ ਲੱਗਦਾ ਹੈ ਕਿ ਕਿਹੜੇ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੋਵੇ, ਕਿਹੜੀ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਹ ਵੱਡਾ ਫੇਰਬਦਲ ਕੀਤਾ ਜਾ ਰਿਹਾ ਹੈ?
ਦੇਖੋ, ਇਹ ਰੂਟੀਨ ਦੀ ਪ੍ਰੋਸੈਸ ਹੈ ਸਰਕਾਰ ਦੀ, ਕਿਉਂਕਿ ਇਸ ਵੇਲੇ ਕਰੀਬ ਕਰੀਬ ਢਾਈ ਸਾਲ ਜਿਹੜੇ ਹੈਗੇ ਨੇ ਉਹ ਸਰਕਾਰ ਨੂੰ ਹੋ ਚੁੱਕੇ ਨੇ ਤੇ ਸਰਕਾਰ ਜਿਹੜੀ ਹੈਗੀ ਹੈ ਮੁੱਖ ਮੰਤਰੀ
ਜੀ ਬਿਲਕੁਲ, ਕੱਲ ਜਿਹੜਾ ਕਿ ਵਿਸਤਾਰ ਹੋਵੇਗਾ ਪੰਜਾਬ ਕੈਬਨਿਟ ਦਾ।
ਦਾ ਇਹ ਪ੍ਰੋਰੋਗੇਟਿਵ ਹੁੰਦਾ ਹੈ ਕਿ ਉਹ।
ਜੀ ਬਿਲਕੁਲ, ਕੱਲ ਜਿਹੜਾ ਕਿ ਵੱਡਾ ਫੇਰਬਦਲ ਹੋਵੇਗਾ ਮਾਨ ਕੈਬਨਿਟ ਦੇ ਵਿੱਚ, ਨਵੇਂ ਚਿਹਰੇ ਦੀ ਐਂਟਰੀ ਹੋਵੇਗੀ, ਕਈ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ। ਢਾਈ ਸਾਲ ਹੋ ਚੁੱਕੇ ਨੇ ਪੰਜਾਬ ਸਰਕਾਰ ਬਣੇ, ਮਾਨ ਸਰਕਾਰ। ਸੋ ਕੱਲ ਦੇਖਣਾ ਹੋਵੇਗਾ ਕਿਹੜੇ ਕਿਹੜੇ ਨਵੇਂ ਚਿਹਰੇ ਨੇ, ਕਿਹੜੇ ਕਿਹੜੇ ਵੱਡੇ ਚਿਹਰੇ ਜਿਨ੍ਹਾਂ ਦੀ ਐਂਟਰੀ ਹੋ ਸਕਦੀ। ਸੋ ਕੁਲਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਨਵੇਂ ਚਿਹਰਿਆਂ ਦੀ ਕੈਬਨਿਟ ਦੇ ਵਿੱਚ ਐਂਟਰੀ ਹੋਵੇਗੀ, ਕੱਲ ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ। ਸੋ ਫਿਲਹਾਲ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਕਿ ਕੱਲ ਪੰਜਾਬ ਦੇ ਵਿੱਚ ਜਿਹੜੀ ਕਿ ਮਾਨ ਕੈਬਨਿਟ ਦੇ ਵਿੱਚ ਵੱਡਾ ਫੇਰਬਦਲ ਹੋਣ ਜਾ ਰਿਹਾ ਹੈ, ਕਈ ਚਿਹਰੇ ਨੇ ਜਿਹੜੇ ਕਿ ਨਵੇਂ ਕੈਬਨਿਟ ਦੇ ਵਿੱਚ, ਪੰਜਾਬ ਕੈਬਨਿਟ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਸੂਤਰਾਂ ਦੇ ਹਵਾਲੇ ਤੋਂ ਇਹ ਖਬਰ, ਪੰਜਾਬ ਕੈਬਨਿਟ ਦਾ ਵਿਸਤਾਰ ਹੋਵੇਗਾ ਕੱਲ, ਜਿੱਥੇ ਕਿ ਨਵੇਂ ਚਿਹਰੇ ਨੇ ਜਿਹੜੇ ਕਿ ਉਹ ਪੰਜਾਬ ਕੈਬਨਿਟ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਮਹਿਲਾਵਾਂ ਵੀ ਸ਼ਾਮਿਲ ਹੋ ਸਕਦੀਆਂ ਨੇ ਤੇ ਇਸ ਦੇ ਨਾਲ ਹੀ ਪੰਜਾਬ ਕੈਬਨਿਟ ਦੇ ਵਿੱਚ ਜਿਹੜੇ ਕਿ ਮੰਤਰੀ ਨੇ ਉਹਨਾਂ ਦੀ ਵੀ ਕਈ ਮੰਤਰੀ ਜਿਹੜੇ ਕਿ ਚਾਰ ਮੰਤਰੀ ਦੱਸੇ ਜਾ ਰਹੇ ਨੇ, ਉਹਨਾਂ ਦੀ ਛੁੱਟੀ ਹੋ ਸਕਦੀ ਹੈ। ਸੋ ਉਹਨਾਂ ਦੇ ਥਾਂ ਤੇ ਨਵੇਂ ਚਿਹਰੇ ਨੇ ਜਿਹੜੇ ਕਿ ਉਹ ਸ਼ਾਮਿਲ ਕੀਤੇ ਜਾਣਗੇ। ਸੋ ਪੰਜਾਬ ਕੈਬਨਿਟ ਦਾ ਵਿਸਤਾਰ ਕੱਲ ਹੋਵੇਗਾ। ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ, ਇਹ ਵੱਡਾ ਫੇਰਬਦਲ ਜਿਹੜਾ ਕਿ ਮਾਨ ਕੈਬਨਿਟ ਦੇ ਵਿੱਚ ਕੀਤਾ ਜਾ ਰਿਹਾ ਹੈ।